ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅੱਜ ਪਹੁੰਚੇ ਹਾਂ BSNL ਦੇ ਦਫ਼ਤਰ ਦੇ ਵਿੱਚ ਤੇ ਸਰ ਕੋਲੋਂ ਸਵਾਲ ਪੁੱਛਦੇ ਹਾਂ ਦੋ ਦੋ ਕੁ, ਸਰ ਹੁਣੀ ਕੀ ਕਹਿਣਾ ਚਾਹੁੰਦੇ ਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਆ ਜੀ ਸਰ BSNL ਬਾਰੇ ਅੱਜ ਕੱਲ੍ਹ, ਅੱਜ ਦੇ ਦਿਨ?
ਅੱਜ ਕੱਲ੍ਹ ਸਾਨੂੰ ਪਿੱਛੋਂ ਕਾਰਪੋਰੇਟ ਹਾਊਸ ਤੋਂ ਬਹੁਤ ਵੱਡਾ ਪ੍ਰੈਸ਼ਰ ਆ।
ਅੱਛਾ ਜੀ।
ਇਹ ਅਸੀਂ ਜਿਹੜਾ ਅਪ੍ਰੈਲ ਮਹੀਨਾ ਕਸਟਮਰ ਸਰਵਿਸ ਮੰਥ ਮਨਾ ਰਹੇ ਆ।
ਠੀਕ ਹੈ ਜੀ।
ਅਸੀਂ ਡੋਰ ਟੂ ਸਾਡੇ ਜਿਹੜੇ ਕੇਬਲ ਵੈਂਡਰ ਆ, ਉਹ ਡੋਰ ਟੂ ਡੋਰ ਜਾ ਕੇ ਕਸਟਮਰ ਨੂੰ ਸਾਰੇ ਜੋ ਵੀ ਅਸੀਂ ਪ੍ਰੋਵਾਈਡ ਕਰਦੇ ਆ, ਫੋਰ ਐਗਜ਼ਾਮਪਲ ਸਾਡੇ IFTV ਆ, ਉਹਦੀ ਇੰਸਟਾਲੇਸ਼ਨ ਕਿੱਦਾਂ ਦੀ ਆ, ਉਹਦੀ ਉਹ ਕੀ ਕਸਟਮਰ ਦੇ ਕੋਲ ਟੋਲ ਫ੍ਰੀ ਨੰਬਰ ਹੈ, ਇਸ ਤਰ੍ਹਾਂ ਇਸ ਮਹੀਨੇ ਵਿੱਚ ਇਹ ਸਾਰਾ ਅਸੀਂ ਐਕਟੀਵਿਟੀ ਕਰ ਰਹੇ ਹਾਂ।
ਜੀ। ਜੀ, ਤੇ
ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਫਾਈਬਰ ਦਾ ਕਨੈਕਸ਼ਨ ਹੈ ਉਹ ਬੁੱਕ ਕਰ ਰਹੇ ਹਾਂ, ਸਿੰਮਾਂ ਵੇਚ ਰਹੇ ਹਾਂ।
ਠੀਕ ਹੈ।
Door to door, door to door, door to door ਜਾ ਕੇ।
ਓਕੇ, ਮੈਡਮ ਨੂੰ ਮਾਈਕ ਫੜਾ ਦਿਓ। ਮੈਮ, ਕੁਝ ਕਹਿਣਾ ਚਾਹੁੰਦੇ ਆ ਜੀ ਅੱਜ ਦੇ ਦਿਨ ਬਾਰੇ? ਸਤਿ ਸ਼੍ਰੀ ਅਕਾਲ ਮੈਮ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ BSNL corporate office ਵੱਲੋਂ ਇੰਸਟਰਕਸ਼ਨਸ ਆਏ ਆ, ਅਕੋਰਡਿੰਗਲੀ ਸਾਨੂੰ ਹੁਸ਼ਿਆਰਪੁਰ ਤੋਂ ਇੰਸਟਰਕਸ਼ਨਸ ਆਏ ਆ। ਅੱਜ ਸਾਨੂੰ ਅਪ੍ਰੈਲ ਮੰਥ ਦੇ ਵਿੱਚ 2025 ਚ ਸਾਨੂੰ ਕਸਟਮਰ ਸਰਵਿਸ ਮੰਥ ਕਰਨ ਲਈ ਸਾਨੂੰ ਉਹਦੇ ਲਈ ਮੇਲਾ ਲਗਾਉਣ ਲਈ ਸਾਨੂੰ ਦੱਸਿਆ ਗਿਆ ਕਿ ਇਹ ਤੁਸੀਂ ਲਗਾਓ ਆਪਣੇ ਆਪਣੇ ਏਰੀਆ ਦੇ ਵਿੱਚ। ਅਸੀਂ ਬਲਾਚੌਰ ਸਪੈਸ਼ਲ ਇਸ ਚੀਜ਼ ਲਈ ਆਏ ਹਾਂ। ਅੱਜ ਅਸੀਂ ਕਸਟਮਰ ਸਰਵਿਸ ਮੰਥ ਦਾ ਮੇਲਾ ਅਸੀਂ ਲਗਾਇਆ, ਆਪਣਾ ਬਲਾਚੌਰ 'ਚ ਹੀ ਲਗਾਇਆ ਆ, ਲੇਕਿਨ ਉਹ ਬਾਰਿਸ਼ ਕਰਕੇ ਸਾਨੂੰ ਮਤਲਬ ਉੱਥੇ ਮੈਨੇਜ ਜ਼ਿਆਦਾ ਦੇਰ ਨਹੀਂ ਕਰ ਸਕੇ। ਸਵੇਰ ਤੋਂ ਲੱਗਾ ਹੋਇਆ ਸੀ। ਉਹਦੇ 'ਚ ਸਾਡੇ FTTH connections ਵੀ ਆਏ ਆ, ਸਿਮ ਵੀ ਆਏ ਆ। ਬਹੁਤ ਜ਼ਿਆਦਾ ਇਨਕੁਆਇਰੀ ਕੀਤੀ ਕਸਟਮਰ ਨੇ, ਉਹਨਾਂ ਨੇ ਸਾਰਾ ਪੁੱਛਿਆ, ਡਿਟੇਲ ਪੁੱਛਿਆ ਔਰ ਸਾਨੂੰ ਕਾਫੀ ਸਿਮ ਦੀ ਵੀ ਪ੍ਰਾਪਤੀ ਹੋਈ ਹੈ। ਸਾਨੂੰ ਉਹਨਾਂ ਨੇ ਕਾਫੀ ਲਿੱਤੇ ਸਿਮ, ਅਸੀਂ ਐਕਟੀਵੇਟ ਕੀਤੇ ਔਰ FTTH connection ਵੀ ਕਾਫੀ ਆਏ ਆ। ਉਹਨਾਂ ਨੇ ਕਾਫੀ ਇਨਕੁਆਇਰੀ ਕੀਤੀ ਹੈ ਤੇ ਸਾਨੂੰ ਅੱਜ ਦੀ ਰਿਪੋਰਟ ਬਹੁਤ ਵਧੀਆ ਮਿਲੀ ਸਾਨੂੰ।
ਓਕੇ ਮੈਮ, ਇੱਕ ਵਾਈਫਾਈ ਬਾਰੇ ਕੁਝ ਨੌਲੇਜ ਦਵੋਗੇ ਜੀ ਅੱਜ ਦੇ?
ਹਾਂਜੀ, ਸਾਡੇ ਜਿਹੜੇ ਸਾਡੇ ਪਲਾਨ ਆਏ ਹੋਏ ਆ, ਸਾਡੇ ਜਿਹੜੇ ਪਲਾਨ ਆਏ ਆ, 495 ਦਾ ਪਲਾਨ ਹੈ, 595 ਦਾ ਪਲਾਨ ਹੈ, ਲੇਕਿਨ ਕਸਟਮਰ ਮੋਸਟਲੀ ਲੈ ਰਹੇ 495 ਵਾਲਾ ਪਲਾਨ, ਜਿਹਦੇ ਚ ਉਹਨਾਂ ਨੂੰ ਅਨਲਿਮਟਿਡ ਕਾਲਸ ਮਿਲਣੀ ਹੈ ਔਰ ਨਾਲ ਉਹਨਾਂ ਨੂੰ ਡਾਟਾ 3300 GB data ਮਿਲੇਗਾ, 100 Mbps ਦੀ ਸਪੀਡ ਮਿਲੇਗੀ ਉਹਨਾਂ ਨੂੰ ਤੇ ਅਨਲਿਮਟਿਡ ਕਾਲ।
ਉਹ ਕੋਈ ਕਹਿੰਦੇ ਹਾਂਜੀ ਹਾਂਜੀ। ਓਕੇ। ਓਕੇ। ਫ੍ਰੀ ਆਪਸ਼ਨ ਵੀ ਕੋਈ ਰੱਖ ਰਹੇ ਆ ਕਿਸੇ ਚੀਜ਼ ਦੀ ਤੁਸੀਂ ਮਤ?
IFTV ਬਿਲਕੁਲ ਟੋਟਲੀ ਫ੍ਰੀ ਹੈ।
ਓਕੇ।
31 ਮਾਰਚ ਤੱਕ ਸੀਗਾ ਤੇ ਇਸ ਟਾਈਮ ਰਜਿਸਟ੍ਰੇਸ਼ਨ ਹੋ ਰਹੀ ਹੈ। ਫਰਦਰ ਪਲਾਨ ਅਸੀਂ ਦੇਖ ਉਹਨਾਂ ਨੇ ਫਾਈਨਲ ਕਰਨੀ, ਬਿਲਿੰਗ ਕਿਸ ਤਰ੍ਹਾਂ ਫਾਈਨਲ ਹੋਣੀ, ਹਾਲੇ ਹੋਈ ਨਹੀਂ ਫਾਈਨਲ।
ਹਜੇ ਫਾਈਨਲ ਹੋਈ। ਕਦੋਂ ਤੱਕ ਆ ਕਦੋਂ ਕੁ ਆ ਸਕਦਾ ਹੁਣ ਪਲਾਨ ਮੋਹਰਲਾ ਜਿਹੜਾ ਚੇਂਜਿੰਗ ਹੋ ਸਕਦਾ, ਮੰਨ ਲਓ ਵਾਈਫਾਈ ਦਾ ਕੋਈ ਨਵਾਂ, ਜਿੱਦਾਂ ਮੰਨ ਲਓ ਹਾਂਜੀ, ਮਤਲਬ ਮੇਰੇ ਕਹਿਣ ਦਾ ਮਤਲਬ ਕੋਈ ਵਾਈਫਾਈ ਲਗਾ ਰਿਹਾ ਅੱਜ ਦੇ ਵੀ, ਮਤਲਬ ਕੋਈ ਉਹਦੇ ਵਿੱਚ ਪਲਾਨ ਕੋਈ ਫ੍ਰੀ ਦਾ ਆ ਰਿਹਾ?
ਬਿਲਕੁਲ ਫ੍ਰੀ ਸੀਗਾ। IFTV ਬਾਰੇ?
ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਯੂਥ ਨੂੰ ਜਿਹੜੀ ਚੀਜ਼ ਚਾਹੀਦੀ ਹੈ ਉਹ ਤੁਹਾਡੇ ਵੱਲੋਂ ਅਵੇਲੇਬਲ ਹੋਵੇ ਤਾਂ ਵਧੀਆ ਆ।
ਹਾਂ, ਹਾਲੇ ਤਾਂ IFTV ਦਾ ਹੀ ਸੀਗਾ 31 ਮਾਰਚ ਤੱਕ, ਲੇਕਿਨ ਹੁਣ ਫਾਈਨੈਂਸ਼ੀਅਲ ਈਅਰ ਨਵਾਂ ਆ ਗਿਆ ਸਾਡਾ 2025-26, ਉਹਦੇ ਚ ਫਰਦਰ ਕੋਈ ਪਲਾਨ ਹੋਰ ਆਉਣਗੇ। ਪਲਾਨ ਤਾਂ ਹੈ ਸਾਡੇ ਕੋਲ, ਹਾਲੇ ਫ੍ਰੀ ਲਈ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ।
ਜੀ। ਓਕੇ।
ਅੱਗੋਂ ਆਏਗਾ, ਬਿਲਕੁਲ ਆਏਗਾ, ਕਿਉਂਕਿ ਹਾਲੇ ਮੰਥ ਦੀ ਜਸਟ ਈਅਰ ਦੀ ਸਟਾਰਟਿੰਗ ਹੈ।
ਓਕੇ। ਜੀ, ਜੀ।
ਸਟਾਰਟਿੰਗ ਮੰਥ ਹੈ। ਇਹਦੇ ਚ ਅਸੀਂ ਕਸਟਮਰ ਸਰਵਿਸ ਮੰਥ ਦੀ ਮੇਲਾ ਲਗਾ ਕੇ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਮਤਲਬ ਇਹ ਚੀਜ਼ਾਂ ਸਾਡੇ ਪਲਾਨ ਆਏ ਆ, ਉਹਦੇ ਚ ਮੈਕਸਿਮਮ ਤੁਸੀਂ ਆਪਣੇ ਮਤਲਬ ਲਓ, ਕਨੈਕਸ਼ਨ ਲਓ ਔਰ ਤੁਹਾਨੂੰ ਡਾਟਾ ਵੀ ਫ੍ਰੀ ਹੈ, ਸਪੀਡ ਵੀ ਅੱਛੀ ਮਿਲ ਰਹੀ ਹੈ। ਇਸ ਕਰਕੇ ਹਰ ਇੱਕ ਜਗ੍ਹਾ ਤੇ ਜਾ ਕੇ ਅਸੀਂ ਇਸ ਈਅਰ ਦਾ ਫਸਟ ਮੰਥ ਦੇ ਵਿੱਚ ਸਾਰੀ ਜਗ੍ਹਾ ਜਾ ਕੇ ਅਸੀਂ ਦੱਸ ਰਹੇ ਹਾਂ।
ਓਕੇ।
ਇਹ ਫਸਟ ਮੇਰਾ ਕਸਟਮਰ ਸਰਵਿਸ ਮੰਥ ਮੇਲਾ ਹੈ। ਮੇਰਾ ਗੜ੍ਹਸ਼ੰਕਰ ਡਿਵੀਜ਼ਨ ਦੇ ਵਿੱਚ ਮੈਂ ਡੀਜੀਐਮ ਹੈ।
ਠੀਕ ਹੈ ਜੀ।
ਫਸਟ ਮੇਰਾ ਮੇਲਾ ਹੈ ਇਹ, ਤੇ ਐਦਾਂ ਹੀ ਅਸੀਂ ਮੇਲਾ ਬਾਕੀ ਮੇਰੇ ਡਿਵੀਜ਼ਨ ਦਾ, ਮਾਲਪੁਰ ਹੈ ਏਰੀਆ ਔਰ ਮੇਰੇ ਕੋਲ ਗੜ੍ਹਸ਼ੰਕਰ ਹੈ, ਇਹ ਏਰੀਆ ਦੇ ਵਿੱਚ ਵੀ ਅਸੀਂ ਕਸਟਮਰ ਸਰਵਿਸ ਮੰਥ ਲਗਾ ਕੇ ਅਵੇਅਰ ਕਰਾਵਾਂਗੇ ਸਾਰੀ ਪਬਲਿਕ ਨੂੰ ਕਿ ਕਿਸ ਤਰ੍ਹਾਂ ਪਲਾਨ ਆ ਰਹੇ ਆ, ਔਰ ਅੱਗੋਂ ਵੀ ਫਰਦਰ ਜੋ ਜੋ ਚੇਂਜਸ ਹੋਣਗੇ, ਉਸ ਹਿਸਾਬ ਨਾਲ ਅਸੀਂ ਫਿਰ ਦੁਬਾਰਾ ਮੇਲਾ ਆਪਣੇ ਵੱਲੋਂ ਆਰਗੇਨਾਈਜ਼ ਕਰਾਂਗੇ। ਮੈਂ ਜਿਸ ਤਰ੍ਹਾਂ ਆਈ ਹਾਂ, ਮੈਂ ਦੇਖਿਆ ਜਿੱਦਾਂ ਮੇਰੇ ਕਨੈਕਸ਼ਨ ਮੈਨੂੰ ਮਿਲ ਗਏ, ਕੋਈ ਨੀਅਰ ਅਬਾਊਟ 25 ਕਨੈਕਸ਼ਨ ਹੋਏ ਆ ਮੇਰੇ FTTH ਦੇ ਇਹਦੇ ਦੌਰਾਨ, ਮੇਲੇ ਦੇ ਦੌਰਾਨ। ਤੇ ਡੋਰ ਟੂ ਡੋਰ ਵਿਜ਼ਿਟ ਵੀ ਕੀਤਾ ਮਤਲਬ ਇਹਨਾਂ ਨੇ, ਔਰ ਸਾਨੂੰ ਮੇਲੇ 'ਚ ਬੈਠ ਕੇ ਵੀ ਕਾਫੀ ਕਸਟਮਰ ਨੇ ਜਿੱਦਾਂ ਆਏ ਆ। ਬਾਕੀ ਜਿਹੜੇ ਇੱਥੋਂ ਦੇ ਸਾਰੇ ਟਿਪ ਵੈਂਡਰ, ਉਹਨਾਂ ਨੇ ਬਹੁਤ ਸਾਥ ਦਿੱਤਾ ਆ। ਉਹਨਾਂ ਨੇ ਸਾਰੇ ਟਿਪ ਵੈਂਡਰ ਮੇਰੇ ਲੋਕੇਸ਼ਨ ਤੇ ਆ ਕੇ, ਮੇਲੇ ਤੇ ਆ ਕੇ, ਉਹਨੂੰ ਮੇਲੇ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਕੇ, ਇਸੇ ਕਰਕੇ ਕਨੈਕਸ਼ਨ ਮੈਂ ਇੰਨੇ ਲੈ ਪਾਈ। ਮੈਂ ਸਿਰਫ ਇੱਕ ਟਿਪ ਵੈਂਡਰ ਤੋਂ ਸੋਚਾਂ ਕਿ ਮੈਂ ਇੰਨੇ ਕਨੈਕਸ਼ਨ ਲੈ ਲਾਂ, ਨਹੀਂ, ਪੋਸੀਬਲ ਨਹੀਂ ਸੀ ਮੇਰਾ।
ਓਕੇ।
ਇਹ ਸਾਰੇ ਟਿਪ ਵੈਂਡਰ ਹੀ ਮੇਰੇ ਸਾਥ ਚੱਲੇ ਆ। ਪੂਰਾ ਮਤਲਬ ਮੇਲਾ ਅਸੀਂ ਆਰਗੇਨਾਈਜ਼ ਕੀਤਾ, ਸਵੇਰ ਤੋਂ ਲੱਗੇ ਔਰ 2-3 ਦਿਨ ਤੋਂ ਅਸੀਂ ਇਹ ਬਣਾ ਰਹੇ ਹਾਂ ਸਾਰਾ ਪ੍ਰੋਗਰਾਮ ਔਰ ਕਸਟਮਰ ਨਾਲ ਡੋਰ ਟੂ ਡੋਰ ਐਕਟੀਵਿਟੀ ਕੀਤੀ ਹੈ ਤਾਂ ਕਿ ਵੱਧ ਤੋਂ ਵੱਧ ਮੇਲੇ 'ਚ ਆਉਣ, ਆਪਣੇ ਕਨੈਕਸ਼ਨ ਲੈਣ। ਇਸੇ ਕਰਕੇ ਮੇਲੇ ਦੀ ਮੇਰੀ ਪ੍ਰੋਗਰੈਸ ਵਧੀਆ ਆਈ।
ਗੜ੍ਹਸ਼ੰਕਰ ਵੀ ਮੈਮ ਰੱਖਿਆ ਤੁਸੀਂ ਕੋਈ?
ਹਲੇ ਮੇਰਾ ਫਸਟ, ਮੈਂ ਤੁਹਾਨੂੰ ਇਹੀ ਦੱਸਿਆ ਕਿ ਮੇਰੀ BSNL corporate office ਤੋਂ ਮੈਨੂੰ ਅਪ੍ਰੈਲ 2025 ਚ ਉਹਨਾਂ ਨੇ ਕਸਟਮਰ ਸਰਵਿਸ ਮੰਥ ਲਗਾਉਣ ਲਈ ਫਸਟ ਮੇਰਾ ਇਹ ਆਇਆ। ਵੈਸੇ ਮੈਂ ਮੇਲੇ ਲਗਾਏ ਆ, ਲੇਕਿਨ ਇਹ ਵਾਲਾ ਮੇਲੇ ਲਈ ਇੰਸਟਰਕਸ਼ਨਸ ਹੁਣੇ ਆਏ ਆ ਅਪ੍ਰੈਲ 'ਚ।
ਓਕੇ ਓਕੇ ਜੀ।
ਉਹਦੇ ਵਿੱਚ ਇਹ ਫਸਟ ਮੇਲਾ। ਇਸ ਤਰ੍ਹਾਂ ਹੀ ਮੈਂ ਗੜ੍ਹਸ਼ੰਕਰ ਔਰ ਮਾਲਪੁਰ ਦੇ ਵਿੱਚ ਲਗਾਵਾਂਗੀ। ਉਹਦੇ ਵਿੱਚ ਵੀ ਇਦਾਂ ਹੀ ਮੇਰੀ ਪ੍ਰੋਗਰੈਸ ਆਉਣ ਦੀ ਪੂਰੀ ਮੈਨੂੰ ਉਮੀਦ ਹੈ, ਕਿਉਂਕਿ ਮੇਰੇ ਟਿਪ ਵੈਂਡਰ ਬਹੁਤ ਸਾਥ ਦੇ ਰਹੇ ਆ, ਜਿਹਦੇ ਕਰਕੇ ਅੱਛੀ ਪ੍ਰੋਗਰੈਸ ਮੇਰੀ ਆ ਪਾ ਰਹੀ ਹੈ।
ਓਕੇ ਓਕੇ, ਜੇ ਵਧੀਆ ਚੱਲ ਰਿਹਾ ਮੈਮ ਇਸ ਟਾਈਮ BSNL ਦਾ, ਸਰਵਿਸ ਸਟੇਸ਼ਨ ਰੱਖ ਲਓ, ਸਰਵਿਸ ਕੇਅਰ ਰੱਖ ਲਓ, ਰੇਂਜਿੰਗ ਰੱਖ ਲਓ, ਕੋਈ ਕਿਸੇ ਦੀ
ਪ੍ਰੋਬਲਮ ਹੁੰਦੀ ਆ, ਅਸੀਂ ਸੌਰਟ ਆਊਟ ਕਰਦੇ। BSNL EMPLOYEE ਸਾਰੇ ਸੌਰਟ ਆਊਟ ਕਰਦੇ। ਇਹਨਾਂ ਦੀ ਜਿਹੜੀ ਵੀ ਪ੍ਰੋਬਲਮ ਹੁੰਦੀ ਆ, ਅਸੀਂ ਧਿਆਨ ਨਾਲ ਸੁਣੀਦਾ। ਮੀਟਿੰਗ ਕਰੀਦੀ ਇਹਨਾਂ ਦੇ, ਬਾਰ-ਬਾਰ ਮੀਟਿੰਗ ਕਰੀਦੀ। ਕੋਈ ਵੀ ਇਸ਼ੂ ਹੈ ਤੇ ਉਹਨਾਂ ਨਾਲ ਡਿਸਕਸ ਕਰੀਦਾ ਆ ਕੇ ਆਫਿਸ ਦੇ ਵਿੱਚ। ਮੇਰੇ ਆਫਿਸ ਦੇ ਵਿੱਚ ਮੀਟਿੰਗ ਬਹੁਤ ਹੁੰਦੀ ਆ। ਇਹਨਾਂ ਦੇ ਇਸ਼ੂਜ਼ ਹੀ ਅਸੀਂ ਡਿਸਕਸ ਕਰਕੇ ਉਹਨਾਂ ਨੂੰ ਰਿਜ਼ੋਲਵ ਵੀ ਕਰਦੇ ਹਾਂ। ਇਹਨਾਂ ਦੇ ਐਂਡ ਤੇ ਜੋ ਵੀ ਪ੍ਰੋਬਲਮ ਹੋਵੇ, ਅਸੀਂ ਮਤਲਬ ਉਹਨੂੰ ਪੂਰਾ ਅਸੀਂ ਕੇਅਰ ਕਰਦੇ BSNL EMPLOYEES of Garhshankar division.
okay okay ਠੀਕ ਹੈ ਮੈਮ, ਠੀਕ ਹੈ।
I am the head of the Garhshankar division.
Okay, ਹੋਰ ਕੁਝ ਕਹਿਣਾ ਚਾਹੁੰਦੇ ma'am?
Thank you, thank you.
Thank you. Okay ma'am, thank you, thank you ਜੀ।